ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈਗਾ ਜੀ ਦਸਵੀਂ ਦਾ ਦਿਹਾੜਾ ਤੇ ਆਪਾਂ ਵੀ ਮਨਾ ਰਹੇ ਹਾਂ ਦਸਵੀਂ ਜੀ। ਮੱਥਾ ਟੇਕ ਕੇ ਆਵਾਂਗੇ। ਆਪਾਂ ਬਣਾ ਰਹੇ ਹਾਂ ਜੀ ਅੱਜ ਪ੍ਰਸਾਦ, ਤੇ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਹੁਣ ਬਣਾਵਾਂਗੇ ਪ੍ਰਸਾਦ ਜੀ, ਫੇਰ ਟੇਕ ਕੇ ਆਵਾਂਗੇ ਮੱਥਾ। ਤੇ ਆਪਾਂ ਨਹਾ ਧੋ ਲਏ ਜੀ, ਤਿਆਰ ਹੋ ਗਏ। ਨਾਲੇ ਆਪਾਂ ਪਿੰਡ ਜਾ ਕੇ ਆਵਾਂਗੇ ਤੇ ਨਾਲੇ ਇੱਥੇ ਮੱਥਾ ਟੇਕ ਕੇ ਆਵਾਂਗੇ। ਤੇ ਅਸੀਂ ਦੋ ਥਾਵੇਂ ਜਾਂਦੇ ਹਾਂ ਜੀ ਦਸਵੀਂ ਤੇ, ਨਾਲੇ ਪਿੰਡ ਜਾਂਦੇ ਹਾਂ, ਨਾਲੇ ਉਰੇ ਮੱਥਾ ਟੇਕਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸਭ ਤੇ ਕਿਰਪਾ ਕਰਨ। ਲਓ ਜੀ, ਆਪਾਂ ਬਣਾ ਰਹੇ ਹਾਂ ਹੁਣ ਪ੍ਰਸਾਦ। ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰ ਰਹੇ ਹਾਂ। ਤੇ ਦੇਗ ਬਣਾਉਂਦੇ ਸਮੇਂ ਆਪਾਂ ਲੈ ਲਿਆ ਆਟਾ, ਖੰਡ ਤੇ ਘਿਓ, ਪਾਣੀ, ਸਾਰੀਆਂ ਚੀਜ਼ਾਂ ਮੈਂ ਕੋਲ ਆਪਣੇ ਰੱਖ ਲਈਆਂ ਇਕੱਠੀਆਂ ਕਰਕੇ। ਤੇ ਆਪਾਂ ਪਾ ਦਿਆਂਗੇ ਹੁਣ ਜੀ ਘਿਓ।
ਲਓ ਜੀ, ਆਪਾਂ ਘਿਓ ਪਹਿਲਾਂ ਘੱਟ ਪਾਇਆ ਤੇ ਮੈਥੋਂ ਆਟਾ ਥੋੜ੍ਹਾ ਜਿਹਾ ਵੱਧ ਪੈ ਗਿਆ, ਇਸ ਕਰਕੇ ਆਪਾਂ ਘਿਓ ਹੋਰ ਪਾ ਲਾਂਗੇ ਬਾਅਦ ਵਿੱਚ। ਜਦੋਂ ਆਪਾਂ ਤੋਂ ਘਿਓ ਘੱਟ ਪੈ ਜੇ ਜੀ, ਵੱਧ ਪਾਇਆ ਜਾ ਸਕਦਾ ਗਾ, ਹੋਰ ਪਾ ਸਕਦੇ ਹਾਂ ਆਪਾਂ ਆਟਾ ਭੁੰਨਣ ਸਮੇਂ ਘਿਓ। ਤੇ ਮੈਂ ਹੋਰ ਘਿਓ ਪਾ ਲਿਆ ਕਿਉਂਕਿ ਆਟਾ ਨਾਲ ਜੇ ਲੱਗਦਾ ਸੀ। ਜਿਹੜੀ ਕੜਾਹ ਪ੍ਰਸਾਦ ਦੀ ਦੇਗ ਹੁੰਦੀ ਹੈ, ਇਹਦੇ ਵਿੱਚ ਘਿਓ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਤੇ ਵਧੀਆ ਵੀ ਲੱਗਦੀ ਹੈ ਦੇਗ। ਵਾਹਿਗੁਰੂ ਕਿਰਪਾ ਬਣਾਈ ਰੱਖਣ ਸਾਰਿਆਂ ਦੇ, ਪਰਮਾਤਮਾ ਪਰਿਵਾਰਾਂ ਤੇ ਤੰਦਰੁਸਤੀ ਦੇਵੇ। ਖੇੜੇ ਸੁੱਖ ਤਾਂ ਵਿਹੜੇ ਸੁੱਖ ਜੀ, ਸਭ ਨੂੰ ਤੰਦਰੁਸਤੀ ਦੇਵੇ ਵਾਹਿਗੁਰੂ, ਚੜ੍ਹਦੀ ਕਲਾ ਵਿੱਚ ਰੱਖੇ। ਜਦੋਂ ਆਪਾਂ ਪ੍ਰਸਾਦਾ ਨਹੀਂ ਤਿਆਰ ਕੀਤਾ ਕਿਉਂਕਿ ਮੈਥੋਂ ਇੰਨਾ ਬਣਦਾ ਨਹੀਂ ਹੈਗਾ, ਮੈਂ ਆਖਿਆ ਵੀ ਚੱਲ ਆਪਾਂ ਮੱਥਾ ਟੇਕ ਆਉਣੇ, ਦੇਗ ਬਣਾ ਕੇ ਨਾਲੇ ਪਿੰਡ ਜਾ ਆਵਾਂਗੇ, ਨਾਲੇ ਉਰੇ ਮੈਂ ਮੱਥਾ ਟੇਕ ਆਉਂਗੀ ਬਾੜੀ ਵਿੱਚ ਬਾਬੇ ਸ਼ਹੀਦਾਂ 'ਤੇ, ਕਿਉਂਕਿ ਫਿਰ ਐਂ ਰਹਿੰਦਾ ਵੀ ਆਪਾਂ ਮੱਥਾ ਟੇਕ ਆਏ, ਮਨ ਨੂੰ ਇੱਕ ਸਕੂਨ ਜਿਹਾ ਰਹਿੰਦਾ। ਨਹੀਂ ਐਂ ਫਿਰ ਰਹਿੰਦਾ ਵੀ ਐਂ ਤੇ ਕੀ ਆਪਾਂ ਮੱਥਾ ਨਹੀਂ ਟੇਕਿਆ। ਆਪਾਂ ਬੱਚਿਆਂ ਖਾਤਰ ਜੀ ਸਾਰਾ ਕੁਛ ਕਰਦੇ ਹਾਂ, ਪਰਿਵਾਰ ਦੀ ਤੰਦਰੁਸਤੀ ਵਾਸਤੇ। ਬੰਦਾ ਇੰਨੇ ਕੁ ਨਾਲ ਪੋਜੀਟਿਵ ਐਨਰਜੀ ਰਹਿੰਦੀ ਹੈ ਬੰਦੇ 'ਚ। ਤੇ ਆਪਣਾ ਆਟਾ ਭੁੰਨਿਆ ਜਾ ਰਿਹਾ। ਤੇ ਜੋ ਆਪਾਂ ਸ਼ੁਰੂ ਤੋਂ ਮੰਨਦੇ ਆਏ ਹਾਂ, ਉਹਨਾਂ ਨੂੰ ਮੰਨਣਾ ਜ਼ਰੂਰੀ ਆ, ਸ਼ਹੀਦਾਂ ਸਿੰਘਾਂ ਨੂੰ। ਤੇ ਆਪਾਂ ਕੋਈ ਨਵੀਂ ਪਰੰਪਰਾ ਚਾਲੂ ਨਹੀਂ ਕੀਤੀ, ਕਿਉਂਕਿ ਇਹ ਪਹਿਲੇ ਦਿਨ ਤੋਂ ਆਪਾਂ ਦਸਵੀਂ ਦੀ ਰੋਟੀ ਖਵਾਉਣੇ ਆ, ਸਾਰੇ ਹੀ ਖਵਾਉਂਦੇ ਹੋਣਗੇ ਤਕਰੀਬਨ। ਤੇ ਦਿਵਾਲੇ ਦੁਸਹਿਰੇ ਰੋਟੀ ਖਵਾਈ ਜਾਂਦੀ ਹੈ ਜੀ, ਤੇ ਮਹੀਨੇ ਮਗਰੋਂ ਦਸਵੀਂ, ਚਾਹੇ ਆਪਾਂ ਪਤਾਸੇ ਲੈ ਕੇ ਮੱਥਾ ਟੇਕ ਆਓ, ਚਾਹੇ ਭੋਰਾ ਪ੍ਰਸਾਦ ਦਾ ਕਰਕੇ ਮੱਥਾ ਟੇਕ ਆਓ, ਕਿਉਂਕਿ ਇਹ ਤਾਂ ਇੱਕ ਹੋਵਣਾ ਦੇ ਭੁੱਖੇ ਆ, ਖਾਣਾ ਤਾਂ ਆਪਾਂ ਘਰੇ ਹੀ ਆ। ਤੇ ਇਸ ਕਰਕੇ ਆਪਾਂ ਨੂੰ ਆਪਣੇ ਪਰਿਵਾਰ ਖਾਤਰ ਕਰਨਾ ਚਾਹੀਦਾ ਇੰਨਾ ਉਪਰਾਲਾ।
ਤੇ ਵਧੀਆ ਵੀ ਲੱਗਦਾ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਕਰਨਾ। ਬਹਾਨੇ ਨਾਲ ਆਪਾਂ ਗੁਰੂ ਘਰ ਜਾ ਆਉਂਦੇ ਹਾਂ ਇੱਕ ਦਿਨ ਤੇ ਮੱਥਾ ਟੇਕ ਆਉਂਦੇ, ਨਾਲੇ ਪ੍ਰਸਾਦਾ ਫੜਾਇਆ ਆਉਂਦੇ। ਤੇ ਅੱਜ ਆਪਾਂ ਬਣਾਈ ਹੈ ਜੀ ਕੱਲੀ ਦੇਗ ਸ਼ਹੀਦਾਂ ਸਿੰਘਾਂ ਦੀ। ਬੱਚਿਆਂ ਤੇ ਰੱਖਣ ਮਿਹਰ ਭਰਿਆ ਹੱਥ। ਜਦੋਂ ਦੇਗ ਬਣਾਉਣੀ ਆ, ਖਾਸ ਕਰਕੇ ਮੈਂ ਸਤਿਨਾਮ ਵਾਹਿਗੁਰੂ ਦੀ ਜਾਪ ਕਰਦੀ ਹੁੰਦੀ ਹਾਂ, ਕਿਉਂਕਿ ਦੇਗ ਦੀ ਬਹੁਤ ਵੱਡੀ ਮਹੱਤਤਾ ਹੈਗੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਲਓ ਜੀ, ਆਪਣੀ ਦੇਗ ਬਣ ਕੇ ਤਿਆਰ ਹੋ ਗਈ। ਤੇ ਹੁਣ ਆਪਾਂ ਦੇਗ ਨੂੰ ਦੋ ਥਾਵੇਂ ਵੰਡ ਲਾਂਗੇ। ਅੱਧੀ ਦੇਗ ਆਪਾਂ ਪਿੰਡ ਵਾਸਤੇ ਰੱਖ ਲਾਂਗੇ ਤੇ ਅੱਧੀ ਇੱਥੇ ਬਾੜੀ ਵਿੱਚ ਮੱਥਾ ਟੇਕ ਆਵਾਂਗੇ, ਕਿਉਂਕਿ ਅਸੀਂ ਦੋ ਥਾਵੇਂ ਜਾਂਦੇ ਹਾਂ ਜੀ। ਲਓ ਜੀ, ਆਪਣੀ ਕੜਾਹ ਪ੍ਰਸਾਦ ਦੀ ਦੇਗ ਬਣ ਕੇ ਤਿਆਰ ਹੋ ਗਈ। ਮੈਨੂੰ ਪਾਣੀ ਥੋੜ੍ਹਾ ਜਿਹਾ ਘੱਟ ਲੱਗਿਆ, ਮੈਂ ਹੋਰ ਪਾਤਾ। ਆਪਾਂ ਤੱਕ ਨਾਲ ਪਾ ਸਕਦੇ ਹਾਂ ਜੀ ਪਾਣੀ। ਜਦੋਂ ਆਪਾਂ ਬਣਾਉਣੇ ਤਾਂ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਆਪਾਂ ਤੱਕ ਨਹੀਂ ਚੀਜ਼ ਪਾ ਦਿੰਦੇ ਆਂਗੇ, ਵੱਧ ਘੱਟ ਹੁੰਦੀ ਹੈ ਜੋ, ਫਿਰ ਦੁਬਾਰਾ ਪਾ ਦਿੰਦੇ ਹਾਂ। ਜੇ ਘਿਓ ਬਾਅਦ 'ਚ ਪਾਉਣਾ ਹੋਵੇ, ਬਾਅਦ 'ਚ ਹੋਰ ਵੀ ਪਾ ਸਕਦੇ ਹਾਂ ਆਪਾਂ ਘਿਓ, ਇਸ ਤਰ੍ਹਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਲਓ ਜੀ, ਆਪਣੀ ਦੇਗ ਬਣ ਕੇ ਤਿਆਰ ਹੋ ਗਈ ਕੜਾਹ ਪ੍ਰਸਾਦ ਦੀ। ਤੇ ਹੁਣ ਆਪਾਂ ਜਾਵਾਂਗੇ ਜੀ ਬਾੜੀ ਵਿੱਚ ਮੱਥਾ ਟੇਕਣ। ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਆਪਾਂ ਹੁਣ ਜੀ ਟੇਕਣ ਜਾਂਦੇ ਮੱਥਾ, ਤੇ ਇੰਨੇ ਪ੍ਰਧਾਨ ਸਾਹਿਬ ਆਉਣਗੇ, ਫਿਰ ਅਸੀਂ ਜਾਵਾਂਗੇ ਜੀ ਪਿੰਡ ਮੱਥਾ ਟੇਕਣ। ਹੁਣ ਮੈਂ ਇੱਥੇ ਬਾੜੀ 'ਚ ਇਕੱਲੀ ਹੋਈ ਮੱਥਾ ਟੇਕ ਆਉਂਗੀ।
ਤੇ ਆਪਾਂ ਤੁਹਾਨੂੰ ਬਾੜੀ ਦਾ ਵੀ ਟੂਰ ਕਰਵਾਤਾ। ਅੰਬ ਦੇਖੋ ਜੀ, ਮੈਂ ਲਾਇਆ ਸੀ ਇਹਨੂੰ, ਦੋ ਸਾਲ ਦਾ ਹੋ ਜੂ ਹੁਣ ਇਹ ਆ ਰੁੱਤ 'ਚ ਅੰਬ। ਇਹ ਮੇਰੀ ਭਤੀਜੀ ਕੇ ਅੰਬ ਦਾ ਬੀ ਆ, ਉਹਨਾਂ ਦੇ ਅੰਬ ਆਏ ਸੀ ਆਪਣੇ ਘਰੇ, ਆਪਾਂ ਗੁਥਲੀ ਲਾਈ ਸੀ। ਦੇਖੋ, ਏਡਾ ਅੰਬ ਤਿਆਰ ਹੋ ਗਿਆ, ਦੋ ਸਾਲ ਦਾ ਦਰਖਤ ਬਣ ਗਿਆ ਇਹ। ਥੋੜ੍ਹੇ ਚਿਰ ਨੂੰ ਆਪਾਂ ਅੰਬ ਖਾਣੇ ਸ਼ੁਰੂ ਕਰ ਦਿਆਂਗੇ ਇਹਦੇ। ਮੈਨੂੰ ਲੱਗਦਾ ਵੀ ਇੱਕ ਦੋ ਸਾਲਾਂ ਨੂੰ ਇਹ ਫਲ ਚੱਕ ਲੂਗਾ, ਕਿਉਂਕਿ ਇਹਦੀ ਵੈਰਾਈਟੀ ਬਹੁਤ ਵਧੀਆ, ਉਹਨਾਂ ਦੇ ਬਹੁਤ ਸਾਰੇ ਅੰਬ ਲੱਗਦੇ ਆ। ਅਤੇ ਜਦੋਂ ਵੀ ਆਪਾਂ ਕੋਈ ਐਵੇਂ ਗੁਥਲੀ ਲਾਉਣੀ ਜੀ, ਉਹ ਤੋਂ ਵੀ ਹਰਾ ਹੋ ਜਾਂਦਾ ਅੰਬ। ਆਪਾਂ ਸਾਰੇ ਆਪਣੇ ਘਰਾਂ 'ਚ ਲਾ ਸਕਦੇ ਹਾਂ ਇੱਕ ਦਰਖਤ, ਇੱਕ ਰੁੱਖ। ਇੱਕ ਰੁੱਖ ਸੌ ਸੁੱਖ। ਕਹਿੰਦੇ ਪਾਣੀ ਦੀ ਬਹੁਤ ਸਮੱਸਿਆ ਆ ਗਈ, ਇਸ ਕਰਕੇ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਨੇ ਵੱਧ ਤੋਂ ਵੱਧ, ਜਿੰਨਾ ਹੋ ਸਕੇ।